ਕੀ ਫੜਿਆ ਗਿਆ ਤੇਰੇ ਕੋਲੋਂ?
ਬੂਟੇ।
ਕਿਹੜੇ?
ਪੋਸਤ ਦੇ।
ਹਾਂ?
ਪੋਸਤ ਦੇ।
ਇਹ ਕਿਵੇਂ ਬੀਜੇ ਸੀ?
ਇਹ ਜੀ ਜਨਾਬ, ਮੈਨੂੰ ਮੰਨ ਲਈ ਗੱਲ ਵੀ ਟੈਕ ਦਾ ਵੀ ਰੋਗ ਹੈਗਾ ਹੈ, ਸ਼ੂਗਰ ਦਾ ਵੀ ਹੈ, ਦਰੰਗ ਵੀ ਹੋ ਜਾਂਦੀ ਹੈ। 20 ਸਾਲ ਹੋ ਗਏ ਮੈਨੂੰ ਖਾਂਦੇ ਨੂੰ ਤੇ ਮੁੱਲ ਨਹੀਂ ਲਿਆ ਜਾਂਦਾ, ਨਾ ਮਿਲਦਾ ਕਿਰੋਂ। ਤੇ ਮੈਂ ਆਪ ਵਾਸਤੇ ਮੰਜੇ ਵੀ ਜਿੰਨੀ ਥਾਂ ਬੀਜੀ ਸੀ ਖਾਣ ਵਾਸਤੇ, ਤੇ ਉਹ ਵੀ ਕੱਚਾ ਪੱਟਾ ਤੇ ਪੱਟਾ ਗਿਆ।
ਕਿਹੜੀ ਥਾਂ ਤੇ?
ਖੇਤ 'ਚ।
ਕਿੱਥੇ ਹੈ ਖੇਤ?
ਖੇਤ ਹੈਗਾ ਢਾਣੀ ਬਚਨ ਸਿੰਘ।
ਇਹ ਫੜੇ ਕਿਵੇਂ ਗਿਆ ਫਿਰ?
ਇਹ ਵਾਹਿਗੁਰੂ ਜਾਣਦਾ ਹੁਣ।
ਨਹੀਂ, ਕਹਿੰਦੇ BSF ਨੇ ਫੜਿਆ।
ਹੈਗੇ ਤੂੰ ਵੀ ਆਏ ਨਾਲ ਹੀ ਹੈਗੇ ਆ, ਪਰ ਇਹ ਪਤਾ ਨਹੀਂ ਹੁਣ ਸਰਦਾਰਾਂ ਨੂੰ ਪਤਾ ਲੱਗਾ ਕਿ ਉਹਨਾਂ ਨੂੰ ਲੱਗਾ।
ਹਾਂ, ਅੱਛਾ, ਤੂੰ ਆਪ ਕੀ ਖਾਣਾ ਹੈ?
ਪੋਸਤ।
ਪੋਸਤ ਖਾਣਾ ਹੈ। ਕਿੰਨੇ ਚਿਰ ਤੋਂ?
20 ਸਾਲ ਹੋ ਗਏ।
ਤੇ ਆਪਦੇ ਵਾਸਤੇ ਬੀਜੇ ਸੀ?
ਹਾਂਜੀ।
ਇਹ ਬੂਟੇ ਕਿੰਨੇ ਕੁ ਸੀਗੇ?
1000 1200 ਹੈਗਾ ਹੀ ਹੋਵੇਗਾ।
1000 1200 ਬੂਟਾ ਸੀ?
ਹਾਂ।
ਠੀਕ ਹੈ। ਹੁਣ ਫਿਰ ਕੀ ਕਾਰਵਾਈ ਹੋਈ?
ਕਾਰਵਾਈ ਸਾਹ ਬੁਰਾ ਲੈ ਜਾਂਦਾ ਹੁਣ ਅਗਾਂਹ ਦੀ ਮੌਜ।
ਪਿੰਡ ਕਿਹੜਾ ਤੇਰਾ?
ਢਾਣੀ ਬਚਨ ਸਿੰਘ।
ਢਾਣੀ ਬਚਨ ਸਿੰਘ। ਜ਼ਮੀਨ ਜਿਹੜੀ ਆ ਉਹ ਕਿੱਥੇ ਹੈ? ਬਾਰਡਰ ਤੋਂ ਕਿੰਨੀ ਦੂਰ ਹੈ?
ਬੜੀ ਦੂਰ ਹੈ ਪਿੱਛੋਂ।
ਬਾਰਡਰ ਦੇ ਨੇੜੇ ਹੈ?
ਨਹੀਂ, ਪਿੱਛੋਂ ਹੈਗੇ।
ਬਾਰਡਰ ਤੋਂ ਪਿੱਛੇ?
ਹਾਂਜੀ।
ਅੱਛਾ। ਇਹ ਹੋਰ ਕੌਣ ਸੀ ਤੇਰੇ ਨਾਲ ਬੀਜਣ ਦੇ ਵਿੱਚ?
ਕੋਈ ਵੀ ਨਹੀਂ, ਮੈਂ ਹੀ ਇਕੱਲਾ ਹੈਗਾ ਸੀ।
ਕਿਸੇ ਹੋਰ ਨੂੰ ਪਤਾ ਨਹੀਂ ਸੀ?
ਨਾ।
ਜ਼ਮੀਨ ਕਿੰਨੀ ਤੇਰੇ ਕੋਲੇ?
ਜ਼ਮੀਨ ਮੇਰੇ ਕੋਲ ਕੋਈ ਤਾਂ ਠੇਕੇ ਤੇ ਲਈ ਹੋਈ ਹੈ ਤੇ ਜ਼ਮੀਨ ਉਹਨੇ 3.5 ਕਿੱਲੇ ਤੇ ਗਾਣੇ ਰੱਖੀ ਹੋਈ ਹੈ।
ਹਾਂ, ਜ਼ਿਮੀਂਦਾਰੀ ਕਰਦਾ?
ਹਾਂਜੀ, ਦਿਹਾੜੀ ਦੱਪਾ ਵੀ ਕਰਦਾ ਹੁੰਦਾ, ਹੁਣ ਨਹੀਂ ਹੁੰਦੀ।
ਅੱਜ ਅਸੀਂ ਪੈਟਰੋਲਿੰਗ 'ਚ ਜਾ ਰਹੇ ਸੀ। ਮੈਂ ਚੌਕੀ ਇੰਚਾਰਜ ASI Gurnam Singh, police party ਮੇਰੇ ਨਾਲ ਸੀਗੀ। ਅਸੀਂ ਸਰਕਾਰੀ ਗੱਡੀ 'ਤੇ ਸ਼ੱਕੀ ਪੁਰਸ਼ਾਂ ਦੀ ਤਲਾਸ਼ ਵਾਸਤੇ ਜਾ ਰਹੇ ਸੀ। ਚੌਕੀ ਏਰੀਏ ਤੋਂ ਚੱਕ ਖੀਵਾ ਬੰਬਾ ਵੱਟੂ ਵਾਲਾ। ਪੁਲਿਸ ਪਾਰਟੀ ਦੇ ਨਾਲ ਅੱਗੋਂ BSF ਦਾ ਸਾਨੂੰ ਮੁਲਾਕੀ ਹੋਈ। ਅਸੀਂ ਉਹਨਾਂ ਨੂੰ ਨਾਲ ਲੈ ਕੇ ਬਾਰਡਰ ਏਰੀਏ ਦੀ ਗਸ਼ਤ ਕਰਨ ਜਾ ਰਹੇ ਸੀ।
ਜੀ।
ਜਦ ਢਾਣੀ ਬਚਨ ਸਿੰਘ ਦੇ ਪਿੱਛੇ ਸੀ ਥੋੜ੍ਹੀ ਜਿਹੀ, ਸਾਨੂੰ ਮੁਖਬਰ ਨੇ ਇਤਲਾਹ ਦਿੱਤੀ, ਹਿੰਮਤ ਸਿੰਘ ਪੁੱਤਰ ਟਿੱਕਣ ਸਿੰਘ, ਇਹਨੇ ਆਪਦੇ ਖੇਤ ਵਿੱਚ ਪੋਸਤ ਦੀ ਖੇਤੀ ਦੇ ਬੂਟੇ ਲਾਏ ਹੋਏ ਨੇ।
ਜੀ।
ਅਸੀਂ ਇਤਲਾਹ ਸਾਨੂੰ ਠੋਸਵਾਰ ਮੁਖਬਰ ਨੇ ਦਿੱਤੀ ਸੀਗੀ, ਜਿਸ ਦੇ ਆਧਾਰ 'ਤੇ ਅਸੀਂ ਫਿਰ ਇਹ ਕਾਰਵਾਈ ਅਮਲ 'ਚ ਲਿਆਂਦੀ। ਸਾਂਝੇ ਤੌਰ 'ਤੇ BSF 'ਤੇ ਅਸੀਂ ਸਾਂਝਾ ਆਪਰੇਸ਼ਨ ਕਰਕੇ ਕਰੀਬ 1100-1200 ਬੂਟੇ ਸੀ।
ਜੀ।
ਉਹ ਅਸੀਂ
ਵਜਨ ਦਾ ਵੀ ਕੋਈ ਹਿਸਾਬ ਕਿਤਾਬ ਹੈ ਕਿ?
ਵਜਨ, ਹਾਂਜੀ, ਉਹ ਅਸੀਂ ਵਜਨ ਕੀਤਾ ਸੀ ਕੰਡੇ ਦਾ ਪ੍ਰਬੰਧ ਕਰਕੇ, ਪੱਟੇ 'ਚ ਪਾ ਕੇ 13 ਕਿਲੋ 400 ਗ੍ਰਾਮ ਹੋਇਆ ਵਜਨ ਹੈ।
ਜੀ।
ਪੌਦੇ ਨੂੰ ਪੁੱਟ ਕੇ ਅਸੀਂ ਨਾ ਫਿਰ ਪਲਾਸਟਿਕ ਗੱਟੇ 'ਚ ਪਾ ਕੇ ਤੇ ਇਹ ਜਿਹੜਾ ਹਿੰਮਤ ਸਿੰਘ ਸੀ, ਇਹ ਉੱਥੇ ਆਪਦੇ ਖੇਤ ਵਿੱਚ ਗੋਡੀ ਵਗੈਰਾ ਕਰ ਰਿਹਾ ਸੀ।
ਜੀ। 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 ਜੀ।
ਇਹਦੇ ਉੱਥੇ ਖੇਤ 'ਚ ਪੱਠੇ ਨੇ ਤੇ ਕੋਈ ਧਨੀਏ ਦੀ ਖੇਤੀ ਲਾਈ ਹੋਈ ਸੀ, ਕੁਛ ਧਨੀਏ ਦੀ ਖੇਤੀ ਦੇ ਵਿੱਚ ਸੀ, ਕੁਛ ਇਹਨੇ ਅਲੱਗ ਬੀਜੀ ਹੋਈ ਸੀ ਇੱਕ ਸਰਸਾਈ ਜਗ੍ਹਾ।
ਜੀ। ਜੀ। ਇਹ ਖੁਦ ਵੀ ਦੱਸ ਰਿਹਾ ਕਿ ਆਦੀ ਹੈ ਖਾਣ ਦਾ।
ਹਾਂਜੀ, ਇਹ ਬੰਦਾ ਨਸ਼ਾ ਕਰਨ ਦਾ ਆਦੀ ਹੈ ਤੇ ਇਹਦਾ ਨਸ਼ੇ ਦੀ ਪੂਰਤੀ ਵਾਸਤੇ ਕਹਿੰਦੇ ਮੈਂ ਲਾਏ ਹੋਏ ਸੀ, ਪਰ ਇਸ ਕਰਕੇ ਅਸੀਂ ਇਹਨੂੰ ਮਾਲ ਬਰਾਮਦ ਕਰਕੇ ਗ੍ਰਿਫਤਾਰ ਕਰ ਲਿਆ।
ਹਾਂਜੀ।